ਅੱਜ ਵੱਡੀ ਗਿਣਤੀ ਦੇ ਵਿੱਚ ਲੁਧਿਆਣਾ ਨਗਰ ਨਿਗਮ ਦਫ਼ਤਰ ਦੇ ਬਾਹਰ Congress ਵਰਕਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਜੰਮ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਧਰਨਾ ਦੇਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਦੋ ਸਾਲਾਂ ਤੋਂ ਨਗਰ ਨਿਗਮ ਦੇ ਵੱਲੋਂ ਕੋਈ ਵੀ ਨਵਾਂ ਪ੍ਰੋਜੈਕਟ ਸ਼ਹਿਰ ਦੇ ਵਿੱਚ ਨਹੀਂ ਲਿਆਂਦਾ ਜਾ ਰਿਹਾ, ਜਿਸ ਦੇ ਕਰਕੇ ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਇਹ ਵੀ ਦੱਸਿਆ ਜਾ ਰਿਹਾ ਕਿ ਲੁਧਿਆਣਾ ਦੇ ਸਾਂਸਦ ਮੈਂਬਰ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਵੀ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇਗੀ ਅਤੇ ਇਹ ਵੀ ਦੱਸਿਆ ਜਾ ਰਿਹਾ ਕਿ ਅੱਜ ਨਗਰ ਨਿਗਮ ਦਫ਼ਤਰ ਨੂੰ ਤਾਲਾ ਲੱਗਿਆ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਇਕੱਠ ਹੈ ਜਿਹੜਾ ਲੁਧਿਆਣਾ ਨਗਰ ਨਿਗਮ ਦਫ਼ਤਰ ਦੇ ਬਾਹਰ ਪਹੁੰਚਿਆ ਹੋਇਆ ਅਤੇ ਸਰਕਾਰ ਦੇ ਖਿਲਾਫ ਰੋਸ ਜ਼ਾਹਰ ਕਰ ਰਿਹਾ ਹੈ।
ਬਾਰ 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 ਐਡਮਿਨਿਸਟ੍ਰੇਸ਼ਨ ਨੂੰ ਕਹਿਣ ਤੇ ਵੀ ਲੋਕਾਂ ਦੀ ਕੁਝ ਸੁਣ ਲਓ, ਜਦੋਂ ਕਾਰਪੋਰੇਸ਼ਨ 'ਚ ਸੁਣਵਾਈ ਨਹੀਂ ਹੁੰਦੀ ਤਾਂ ਸੜਕਾਂ ਤੇ ਉਤਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਰਹਿ ਜਾਂਦਾ। ਅੱਜ ਹਾਲਾਤ ਇਹ ਹੈ, ਕਾਰਪੋਰੇਸ਼ਨ 'ਚ ਕੁਝ ਨਹੀਂ ਹੁੰਦਾ, ਇੱਥੇ ਸੜਕਾਂ ਤੇ ਟੋਏ ਪਏ ਪਏ ਹੈ ਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਹੈ, ਦੋ ਸਾਲ ਉਹਨਾਂ ਨੂੰ ਹੋ ਗਿਆ, ਸਾਲ ਹਾਊਸ ਖਤਮ ਹੋਣ ਨੂੰ ਹੋ ਗਿਆ। ਇੱਥੇ ਮਿਊਨਿਸਪਲ ਕਾਰਪੋਰੇਸ਼ਨ ਦਾ ਚੁਣੇ ਹੋਏ ਨੁਮਾਇੰਦੇ ਬਿਲਕੁਲ ਹੈ ਨਹੀਂ। ਬਾਰ-ਬਾਰ ਅਥਾਰਟੀਆਂ ਨੂੰ ਕਿਹਾ ਬਈ ਤੁਸੀਂ ਲੋਕਾਂ ਦੀ ਸੁਣੋ, ਕਿਸੇ ਪ੍ਰਾਈਵੇਟ ਬੰਦੇ ਦੇ ਆਫੀਸਰ ਬਣ ਕੇ ਉਹਨਾਂ ਦੀ ਇੱਕ ਕਾਰਪੋਰੇਟ ਇੱਕ ਕੰਪਨੀ ਬਣ ਕੇ ਕੰਮ ਨਾ ਕਰੋ। ਪਰ ਇੱਥੇ ਜਦੋਂ ਅੱਜ ਲੋਕਾਂ ਦੀ ਆਵਾਜ਼ ਇਹਨਾਂ ਤਾਈਂ ਨਹੀਂ ਪਹੁੰਚਦੀ, ਇਹ ਬੋਲੇ ਹੋਏ ਹੋਏ ਆ, ਤਾਂ ਇਹੋ ਜਿਹੇ ਅਦਾਰਿਆਂ ਦਾ ਕੰਮ ਕੀ? ਇਹਨਾਂ ਨੂੰ ਤਾਲੇ ਲੱਗ ਜਾਣੇ ਚਾਹੀਦੇ ਆ। ਜਮਹੂਰੀਅਤ ਵਿੱਚ ਜੋ ਸਾਡੇ ਕੋਲ ਬਣ ਸਕਦਾ ਹੈ ਲੋਕਾਂ ਦੀ ਆਵਾਜ਼ ਚੱਕਣ ਵਾਸਤੇ ਅਸੀਂ ਕਰ ਰਹੇ ਹਾਂ। ਅੱਜ ਹਾਲਾਤ ਇਹ ਹੈ, ਜੇ ਚਾਂਦ ਸਿਨੇਮੇ ਦਾ ਪੁਲ ਤੋੜ ਦਿੱਤਾ ਜਾਂਦਾ ਤੇ ਅੱਗੇ ਟੈਂਡਰ ਲਾਉਣ ਨੂੰ ਕੋਈ ਪਾਲਿਸੀ ਨਹੀਂ ਬਣਾਈ ਜਾਂਦੀ। ਸਿਟੀ ਬੱਸ ਸਰਵਿਸ ਵੇਚਤੀ, ਐਮਐਲਏ ਨਾਲ ਬੈਠੇ ਬੇਸ਼ਰਮੀ ਦੇ ਨਾਲ ਹੱਸ ਰਹੇ ਹੈ। ਔਰ ਅੱਜ ਹਾਲਾਤ ਇਹ ਹੈ ਬਈ ਉਹਨਾਂ ਨੂੰ ਕੋਈ ਕੰਮ ਨਹੀਂ। ਜਿਹੜੇ ਆਪ ਅੱਜ ਤੋਂ ਦੋ ਸਾਲ ਪਹਿਲਾਂ ਰੂਲਿੰਗ ਪਾਰਟੀ ਦੇ ਨਾਲ ਸੀਗੇ, ਆਪਣੇ ਆਪ ਨੂੰ ਅੱਜ ਸਮਾਜ ਸੁਧਾਰਕ ਬਣੇ ਹੋਏ ਹੈ ਔਰ ਉਹਦੀ ਆੜ 'ਤੇ ਸਾਰੀ ਦੁਨੀਆ ਨੂੰ ਲੁੱਟਣ ਲੱਗੇ ਹੋਏ। ਮਾਫੀਆ ਹਾਵੀ ਹੋ ਗਿਆ, ਹਰ ਬ੍ਰਾਂਚ 'ਚ ਹਾਵੀ ਹੋ ਗਿਆ। ਅਗਰ ਤੁਸੀਂ ਛੋਟੀ ਤੋਂ ਛੋਟੀ ਬਿਲਡਿੰਗ ਵੀ ਬਣਾਉਣੀ ਹੈ ਤਾਂ ਐਮਐਲਏ ਕੋਲ ਜਾਓ, ਉਹਦੇ ਕਾਰਕੁਨ ਸਾਰੇ ਸੌਦੇ ਕਰਨ। ਅਗਰ ਤੁਸੀਂ ਕੋਈ ਕੋਈ ਪਾਰਕਿੰਗ ਚਲਾਉਣੀ ਹੈ ਤਾਂ ਉਹਨਾਂ ਦਾ ਮਾਫੀਆ ਹਾਵੀ ਹੈ ਇੱਥੇ। ਅਗਰ ਤੁਸੀਂ ਕੋਈ ਟੈਂਡਰ ਪਾਉਣੇ ਨੇ ਤਾਂ ਉਹਨਾਂ ਦੀ ਮਰਜ਼ੀ ਨਾਲ ਪਾਉਣੇ ਨੇ। ਅੱਜ ਜੋ ਹਾਲਾਤ ਹੋ ਰਹੇ ਨੇ, ਤੁਸੀਂ ਦੇਖਿਆ ਹੋਣਾ ਟਰਸਟ ਦੇ ਵਿੱਚ ਸਾਰੇ ਪੂਲਿੰਗ ਹੋਈ ਤੇ ਕੈਂਸਲ ਕਰਨੇ ਪਏ, ਕਾਰਪੋਰੇਸ਼ਨ 'ਚ ਤਾਂ ਉਹ ਵੀ ਨਹੀਂ ਹੁੰਦਾ।
ਅੱਜ ਤਾਲਾ ਲਗਾਉਂਗੇ ਲਗਾਉਂਗੇ
ਅੱਜ ਹਾਲਾਤ ਹੀ ਇਹੋ ਜਿਹੇ ਬਣ ਗਏ ਵੀ ਇਹ ਦੁਕਾਨ ਹੈ ਤੇ ਇਹ ਸਰਕਾਰੀ ਦੁਕਾਨ ਜੇ ਲੋਕਾਂ ਦੇ ਫਾਇਦੇ ਲਈ ਨਹੀਂ ਚੱਲਦੀ ਤਾਂ ਫਿਰ ਬੰਦ ਹੋ ਜਾਣੀ ਚਾਹੀਦੀ ਹੈ।
ਪਰ ਸਰ, ਇੱਕ ਪਾਸੇ ਗੱਠਜੋੜ ਹੋ ਰਿਹਾ ਵਾ, ਇੰਡੀਆ ਅਲਾਈਅੰਸ ਹੋ ਰਿਹਾ ਵਾ, ਦੂਜੇ ਪਾਸੇ
ਕੋਈ Punjab 'ਚ ਅਲਾਈਅੰਸ ਨਹੀਂ ਜੀ। ਜਿਨ੍ਹਾਂ ਨੇ ਅਲਾਈਅੰਸ ਕੀਤਾ ਉਹਨਾਂ ਨੂੰ ਪੁੱਛ ਲਓ। ਸਾਡਾ ਬਹੁਤ ਸਟੈਂਡ ਕਲੀਅਰ ਸੀ, ਹੈ ਔਰ ਰਹੇਗਾ। ਜੋ ਸੈਂਟਰ 'ਚ ਸੈਂਟਰ ਦੀ ਸਰਕਾਰ ਏਜੰਸੀਆਂ ਦਾ ਮਿਸਯੂਜ਼ ਕਰਦੀ ਆ, ਉਹੀ ਚੀਜ਼ ਇੱਥੇ ਇੱਥੇ ਦੀ ਮੌਜੂਦਾ ਸੂਬਾ ਸਰਕਾਰ ਸਾਰੇ ਪੋਲੀਟੀਕਲ ਬੰਦਿਆਂ ਦਾ ਮੂੰਹ ਬੰਦ ਕਰਨ ਲਈ, ਆਪੋਜੀਸ਼ਨ ਦੀ ਆਵਾਜ਼ ਬੰਦ ਕਰਨ ਲਈ, ਡੈਮੋਕ੍ਰੇਸੀ 'ਚ ਲੋਕਾਂ ਦੀ ਆਵਾਜ਼ ਬੰਦ ਕਰਨ ਦਾ ਕੰਮ ਇੱਥੇ ਕਰਦੀ ਹੈ ਤੇ ਅਸੀਂ ਬਿਲਕੁਲ ਉਹਨੂੰ ਅਪੋਜ਼ ਕਰਦੇ ਹਾਂ, ਹਰੇਕ ਚੀਜ਼ ਨੂੰ ਅਪੋਜ਼ ਕਰਦੇ ਹਾਂ। ਅੱਜ ਐਨਓਸੀ ਹੈ, ਐਲਾਨ ਕੁਛ ਹੁੰਦਾ, ਥੱਲੇ ਰਜਿ- ਰਜਿਸਟਰੀਆਂ ਦੇਖੋ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਨਾਲ ਪੰਜਾਹ ਪੰਜਾਹ ਗਜ਼ ਦੀਆਂ ਹੁੰਦੀਆਂ, ਕੋਈ ਐਨਓਸੀ ਨਹੀਂ, ਲੋਕਾਂ ਨੂੰ ਕਨੈਕਸ਼ਨ ਨਹੀਂ ਮਿਲ ਰਹੇ। ਕਹਿੰਦੇ ਬਿਜਲੀ ਫ੍ਰੀ ਹੈ, ਬਿਜਲੀ ਆਉਂਦੀ ਕਿੱਥੇ ਹੈ? ਹਰੇਕ ਚੀਜ਼ ਝੂਠ ਆ। ਦੋ ਹਜ਼ਾਰ ਹਜ਼ਾਰ ਰੁਪਏ ਔਰਤਾਂ ਨੂੰ ਦੇਵਾਂਗੇ, ਉਹਨਾਂ ਨੂੰ ਕਿੱਦਾਂ ਗੁੰਮਰਾਹ ਕੀਤਾ। ਅੱਜ ਦੋ ਸਾਲ ਹੋ ਗਏ, ਕਿੱਥੇ ਆ ਉਹਨਾਂ ਦਾ? ਕੋਈ ਵਾਅਦਾ ਕਿਤੇ ਕਰਦੇ ਆ, ਕੋਈ ਪੂਰਾ ਨਹੀਂ ਕਰਦੇ।
ਕੋਈ ਅਲਾਈਅੰਸ ਨਹੀਂ।
ਕੋਈ ਅਲਾਈਅੰਸ ਨਹੀਂ। ਅਲਾਈਅੰਸ ਤਾਂ ਛੱਡੋ, ਅੱਜ ਲੋਕਾਂ ਦੀ ਲੜਾਈ ਹੈ, ਉਹ ਲੜਾਂਗੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।